ਇਹ ਗੱਲ ਦੀ ਕਮੀ ਪੇਸ਼ੀ ਆਉਣ ਹੀ ਨਹੀਂ ਦਿੰਦੇ ਆ।
ਕੀ ਚਾਹ ਜੀ।
ਮਤਲਬ ਚੱਲਦੀ ਆ ਚਾਹ ਨਾਲੋਂ ਨਾਲ ਸੇਵਾਦਾਰਾਂ ਲਈ ਪਾਣੀ, ਜੇ ਕਿਤੇ ਫਰੂਟ ਛਕਣਾ, ਫਰੂਟ ਆ, ਬਿਸਕੁਟ ਨਾਲ ਲਿਆ ਲਿਆ ਨਾਲ ਖਰਾ ਰਿਹਾ ਸਾਡੇ ਸੇਵਾਦਾਰਾਂ ਨੂੰ। ਤੇ ਪਹਿਲਾਂ ਚਾਹ ਦੀ ਬੜੀ ਤੰਗੀ ਆਉਂਦੀ ਸੀ, ਚਾਹ ਸਾਨੂੰ ਬੱਸ 'ਚ ਬਣਾਉਣੀ ਪੈਂਦੀ ਸੀ, ਪਰ ਜਦੋਂ ਦੇ ਗੁਰਪ੍ਰੀਤ ਭਾਜੀ ਹੁਣੀ ਆਇਓ ਆ ਤੇ ਉਦੋਂ ਦੀ ਸਾਡੀ ਚਾਹ ਦੀ ਪ੍ਰੋਬਲਮ ਹੱਲ ਕਰਤੀ। ਗੁਰਪ੍ਰੀਤ ਭਾਜੀ, ਹੋਰ ਸੁਣਾਓ, ਕਿੱਦਾਂ, ਚੜ੍ਹਦੀ ਕਲਾ?
ਹਾਂਜੀ ਹਾਂਜੀ ਬਾਬਾ ਜੀ, ਬਹੁਤ ਵਧੀਆ।
ਇਹ ਸਾਡਾ ਭਰਾ ਚੜ੍ਹਦੀ ਕਲਾ ਸਿੰਘ ਆ। ਇਹ ਜਿਹੜੇ ਇਨੀ ਭਰਾ ਨੇ ਕਾਰਜ ਕੀਤੇ ਆ, ਮੈਨੂੰ ਨਹੀਂ ਲੱਗਦਾ ਕੋਈ ਕਰ ਸਕਦਾ। ਇਦਾਂ ਹੀ ਗੁਰੂ ਸਾਹਿਬ ਦੀਆਂ ਕਿਰਪਾਵਾਂ ਕਿਰਪਾ ਰਹਿਣ, ਕਿਉਂਕਿ ਗੁਰੂ ਤੋਂ ਵੱਧ ਕੇ ਸਾਨੂੰ ਕੋਈ ਚੀਜ਼ ਨਹੀਂ ਹੈਗੀ। ਕਿਉਂ ਭਾਜੀ? ਗੁਰੂ ਤੋਂ ਵੱਧ ਕੇ ਸਾਨੂੰ ਕੋਈ ਨਹੀਂ, ਉਹਦੇ ਉੱਤੇ ਸਾਨੂੰ ਸਮਝੌਤਾ ਹੀ ਕਿਸੇ ਗੱਲ ਨਾਲ ਨਹੀਂ ਹੈਗਾ।
ਹਾਂਜੀ, ਬਿਲਕੁਲ ਜੀ, ਉਦੋਂ ਉੱਪਰ ਤਾਂ ਕੁਛ ਹੈ ਨਹੀਂ।
ਤੇ ਜਿਹੜਾ ਗੁਰੂ ਦੀ ਬੇਅਦਬੀ ਕਰੂਗਾ ਤੇ ਉਹਨੂੰ ਇਹੋ ਜਿਹੇ ਸੋਧੇ ਲਾਉਣੇ ਵਾਲੇ ਸਿੰਘ ਟੱਕਰਨਗੇ ਟੱਕਰਨਗੇ। ਤੇ ਭਰਾ ਸਾਡੇ ਨੇ ਸੋਧਾ ਲਾਇਆ ਸੀ ਤੇ ਅੱਜ ਉਹਨੂੰ ਜਿਹੜੀ ਉਹ ਬੀਬੀ ਸੀ ਉਹ ਨਰਕਾਂ ਨੂੰ ਤੋਰੀ ਆ, ਧੁਰ ਦੀ ਟਿਕਟ ਕਰਾਈ ਜਿਹਨੂੰ ਕਹਿੰਦੇ ਆ ਭਰਾ ਸਾਡੇ ਨੇ। ਭਾਜੀ, ਕਿੰਨੇ ਕਿੰਨੇ ਸਾਲ ਲਾਏ ਆ ਜੇਲ੍ਹ 'ਚ?
ਅੱਠ ਸਾਲ ਲੱਗ ਗਏ ਸੀ ਜੀ।
ਅੱਠ ਸਾਲ ਲੱਗ ਗਿਆ ਨਾ।
ਹਾਂਜੀ
ਤੇ ਚਲੋ ਅੱਜ ਭਾਜੀ ਹੁਣ ਤੁਸੀਂ ਪਹਿਲਾਂ ਵੀ ਆਏ ਆ, ਕਿੰਨੇ ਦਿਨ ਹੀ ਹੋ ਗਏ ਤੁਹਾਨੂੰ ਹੜ੍ਹਾਂ ਦੇ ਵਿੱਚ ਸੇਵਾਵਾਂ ਨਿਭਾਉਂਦਿਆਂ ਨੂੰ, ਤੇ ਪ੍ਰਮਾਤਮਾ ਕਿਰਪਾ ਕਰਨ।
ਹਾਂਜੀ। ਵੀ ਚਲੋ ਅਸੀਂ ਤਾਂ ਜਿੰਨਾ ਕੁ ਯੋਗਦਾਨ ਹੁੰਦਾ ਉਹਨਾਂ ਕੁ ਪਾਉਂਦੇ ਆ। ਵੈਸੇ ਤੁਹਾਡੀ ਸੇਵਾ ਵੱਡੀ ਹੈ ਜੀ, ਤੁਹਾਡੇ ਕਰਕੇ ਚਲੋ ਨਾਲ।
ਨਹੀਂ ਨਹੀਂ, ਚਲੋ ਭਾਜੀ ਸਾਰਿਆਂ ਦੇ ਸਹਿਯੋਗ ਨਹੀਂ ਆ, ਸਾਰਿਆਂ ਦੇ ਕਾਰਜ ਨਹੀਂ।
ਹਾਂਜੀ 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 ਹਾਂਜੀ।
ਤੇ ਆ ਇਹ ਭਾਜੀ ਬਹੁਤ ਵਧੀਆ ਪਿੱਛੇ ਚਾਹ ਦਾ, ਇਹ ਸਾਡੇ ਬੜੀ ਤੰਗੀ ਆਉਂਦੀ, ਪਰ ਜਦੋਂ ਦੇ ਤੁਸੀਂ ਆਏ ਆ ਸਾਨੂੰ ਤੰਗੀ ਜਿਹੜੀ ਜ਼ਰੂਰ ਸੀ ਪਿੱਛੇ ਚਾਹ ਦਾ
ਚਾਹ ਮੈਂ ਨਾ ਇੰਨੀ ਵਧੀਆ ਬਣਾਈ, ਉਦੋਂ ਦੀ ਚਾਹ ਮਿਲੀ, ਬਹੁਤ ਵਧੀਆ ਚਾਹ ਸਵਾਦ।
ਆਇਆ, ਪਹਿਲਾਂ ਮਿਲਦੀ ਵੀ ਨਹੀਂ।
ਹਾਂ, ਮਿਲਦੀ, ਆਨੰਦ ਆ ਗਿਆ ਤੇ।
ਆਨੰਦ ਆ ਗਿਆ। ਪਹਿਲਾਂ ਚਾਹ ਕੱਚੀ ਭੁੰਨੀ ਜੀ ਪਿਲਾ ਕੇ ਤੋਰ ਦਿੰਦੇ ਸੀ ਬੰਦੇ ਸਾਡੇ।
ਹਾਂਜੀ ਹਾਂਜੀ।
ਬਿੱਲੇ ਨੂੰ ਕਹਿਣਾ ਚਾਹ ਪਿਲਾ, ਉਹਨੇ ਕੱਚੀ ਜੀ ਬਣਾ ਲੈਣੀ।
ਜਿੰਨਾ ਤੱਕ ਚਾਹ ਪੀਤੀ ਨਹੀਂ ਉਹਦਾ ਕੰਮ ਨਹੀਂ ਹੁੰਦਾ।
ਹਰਪ੍ਰੀਤ ਭਾਜੀ, ਹਰਪ੍ਰੀਤ ਭਾਜੀ ਆਓ, ਤੁਹਾਨੂੰ ਸਿੰਘ ਮਿਲਾਵਾਂ। ਇਹ ਭਾਜੀ ਗੁਰਪ੍ਰੀਤ ਸਿੰਘ ਆ ਜਾਗੋ। ਇਹ ਭਾਜੀ ਹੁਣੀ ਜਿਹੜੀ ਜਿਹੜੀ ਇੱਕ ਬੀਬੀ ਨੇ ਬੇਅਦਬੀ ਕੀਤੀ ਸੀ ਨਾ, ਉਹਨੂੰ ਸੋਧਾ ਲਾਇਆ ਸੀ ਭਾਜੀ ਨੇ।
ਹਾਂਜੀ ਹਾਂਜੀ ਹਾਂਜੀ। ਵਾਹ ਜੀ ਵਾਹ, ਮਹਾਰਾਜ ਬੜੀ ਵੱਡੀ ਸੇਵਾ।
ਅੱਠ ਸਾਲ ਭਾਜੀ ਉੱਥੇ ਲਾ ਕੇ ਆਏ। ਸ਼ਨ ਭਾਈ ਕਿੱਥੇ? ਅੱਠ ਸਾਲ ਭਾਜੀ ਲਾ ਕੇ ਆਏ। ਆਜੋ ਸ਼ਨ ਭਾਜੀ ਉਰੇ। ਅੱਠ ਸਾਲ ਜੇਲ੍ਹ ਚ ਲਾ ਕੇ ਆਏ ਭਾਜੀ, ਅੱਠ ਸਾਲ ਬਾਅਦ।
ਵਾਹ ਜੀ। ਚਲੋ ਮਹਾਰਾਜ, ਤੁਸੀਂ ਜਿਹੜੀਆਂ ਇਦਾਂ ਦੀਆਂ ਸੇਵਾਵਾਂ ਕਰਦੇ ਤਾਂ ਹੀ ਮਹਾਰਾਜ ਕੌਮ ਦਾ ਸਿਰ ਉੱਚਾ ਹੁੰਦਾ ਜੀ।
ਬਿਲਕੁਲ ਬਿਲਕੁਲ।
ਹਾਂਜੀ, ਮੁਲਕਾਂ ਤੋਂ ਆ ਕੇ ਹਰ ਰੋਜ਼ ਦੇ।
ਹਾਂ, ਉਹ ਦੇਖੋ ਕਿੱਡੀ ਦੂਰੋਂ, ਉਹ ਇਹਨਾਂ ਦੀ ਤਾਂ ਕਿਰਪਾ ਹੀ ਪ੍ਰਮਾਤਮਾ ਨੇ।
ਹਾਂਜੀ। ਮਾਲਕ ਕਰਾਉਂਦਾ, ਬੰਦਾ ਹੀ ਕਰਦਾ ਜੀ।
ਹੈਂ, ਦੇਖੋ ਕਿੱਡੀ ਰੋਜ਼ ਭਾਜੀ, ਇਹ ਤਾਂ ਮੈਂ ਹੀ ਰੁਕਦਾ, ਪਰ ਅੱਜ ਫੇਰ ਲੈ ਕੇ ਪ੍ਰਸ਼ਾਦਾ ਪਹੁੰਚ ਗਏ ਹੋਏ ਟਾਈਮ ਦੇ ਨਾਲ ਹੀ। ਕਦੀ ਸ਼ਾਹੀ ਪਨੀਰ ਤੇ ਕਦੀ ਹੈਂ। ਚਲੋ ਠੀਕ ਹੈ, ਠੀਕ ਹੈ ਭਾਜੀ, ਕਿਰਪਾ ਕਰਨ ਸਾਡੇ ਭਰਾਵਾਂ ਸਾਰਿਆਂ ਤੇ। ਅੱਜ ਹਰਪ੍ਰੀਤ ਭਾਜੀ ਹੁਣੀ ਵੀ ਸਪੈਸ਼ਲ, ਸ਼ਾਨ ਵੀ, ਸਾਰੇ ਭਰਾ ਸਾਡੇ। ਭਾਜੀ ਉਹ ਠੀਕ ਹੈ, ਚੜ੍ਹਦੀ ਕਲਾ, ਚੜ੍ਹਦੀ ਕਲਾ। ਤੇ ਚਲੋ ਪਹੁੰਚੇ ਆ ਤੇ ਹੁਣ ਜਾ ਰਹੇ ਆ, ਬਸ ਸਮਾਨ ਲੱਦ ਲਿਆ। ਲੱਦ ਲਿਆ ਸਮਾਨ ਵੀਰੇ? ਸਮਾਨ ਲੱਦ ਲਿਆ ਤਿਆਰ, ਰਾਸ਼ਨ ਤੇ ਚੋਕਰ ਚੋਕਰ ਲੱਦ ਲਿਆ, ਠੀਕ ਹੈ। ਆ ਤੀਜੀ ਬੋਟ ਵੀ ਕਰੋ ਤਿਆਰ ਫਿਰ, ਤੀਜੀ ਉਧਰਲੇ ਪਾਸੇ ਲੱਦੋ ਸਮਾਨ ਫਿਰ।
ਅਸੀਂ ਚੱਲੇ ਆਂ ਫਿਰ ਚੋਕਰ ਦੇਣ।
ਆ ਉਹ ਚੋਕਰ ਲੱਦ ਲਿਆ ਉਧਰ। ਆ ਪੰਜਵੀਂ ਤੇ ਛੇਵੀਂ ਵਿੱਚ ਪਈ ਆ, ਤੇ ਇੱਕ ਉਹ ਬੋਟ ਦੇ ਵਿੱਚ ਚੋਕਰ ਲੱਦ ਲਿਆ ਗਿਆ ਆ। ਦੇਖੋ ਵੱਖ-ਵੱਖ ਢਾਣੀਆਂ ਤੇ ਤਾਂ ਵੱਖ-ਵੱਖ ਪਿੰਡਾਂ ਦੇ ਵਿੱਚ ਸੇਵਾਵਾਂ ਨਿਭਾਉਣ ਗੁਰੂ ਸਾਹਿਬ ਸੇਵਾਵਾਂ ਲੈ ਰਹੇ ਆ। ਤੇ ਇਹ ਟਰੱਕ ਦੀ ਬਹੁਤ ਮੌਜ ਆ, ਟਰੱਕ 'ਚ ਬਸ ਕੱਸਣ ਦੀ ਲੋੜ ਨਹੀਂ, ਏਦਾਂ ਹੀ ਬੋਟਾਂ ਰੱਖੀ ਦੀਆਂ, ਏਦਾਂ ਹੀ ਹਵਾ ਭਰ ਕੇ ਜਿਹੜਾ ਫਿਰ ਗਾਂਹ ਚਾਲੇ ਪਾ ਦਈਦੇ ਆ।
ਕਿਰਪਾ ਬਣਾਈ ਰੱਖਣ ਉਹਨਾਂ ਸਾਰੇ ਐਨ ਆਰ I ਭਰਾਵਾਂ ਦੇ ਸਹਿਯੋਗ ਨਾਲ ਹੀ ਇਹ ਸਭ ਕਾਰਜ ਚੱਲਦੇ ਆ। ਅਸ਼ਮੀਤ ਸਾਡਾ ਭਰਾ, ਇਹ ਵੀ ਬੜੀ ਗੁਰੂ ਸਾਹਿਬ ਜੀ ਦਾ ਖਾਲਸਾ ਦੀ ਫਤਿਹ। ਠੀਕ ਹੈ, ਚੱਲ ਸੌਦਾ ਵੰਡ ਹੋ ਗਿਆ ਨਾ?
ਹਾਂ, ਸੌਦਾ ਵੰਡਿਆ ਗਿਆ।
ਚੱਲ ਚੋਕਰ ਅੱਜ ਲੈ ਜੰਨੇ ਆ। ਚਲੋ ਇਹ ਬਾਈ ਤੁਸੀਂ ਨਾਲ ਚੱਲੂਗੇ ਨਾ, ਇੱਕ ਜਣਾ ਗਾਂਹ ਘਰਾਂ ਚ ਤੋ ਜਗਰੂਪ ਲੈ ਲਾ ਇਹਨਾਂ ਨੂੰ, ਚੋਕਰ ਰੱਖਣੀ ਆ, ਸਮਾ ਇਹਨੇ ਸਮਾਨ ਲੈ ਲਿਆ ਕੱਲ, ਇਹ ਨਾਲ ਜਾਣਗੇ ਸਾਡੇ ਗਾਂਹ ਵੀ।
ਤੋੜ ਚੱਲਾਂਗੇ ਜੀ ਉੱਥੋਂ ਤੱਕ ਜਿੱਥੇ ਉਹ ਆਪਾਂ। ਹਾਂ, ਜਾਵਾਂਗੇ ਜੀ।
ਉਹ ਚਲੋ ਚਾਲੀ ਦਾ ਇੰਜਣ ਪਾਓ ਪਾਓ। ਅਸ਼ਮੀਤ ਲਿਆਓ ਪੁੱਤ, ਚਾਲੀ ਦਾ ਇੰਜਣ ਪਾਓ।
ਚੋਕਰ ਲੈ ਕੇ ਆਪਾਂ ਜਿਹੜੀ
ਹੈਂ ਆਓ ਪਲੀਜ਼ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਲ ਵੀ ਭਰਿਆ ਜਾ ਰਿਹਾ ਸਾਰੀਆਂ ਬੋਟਾਂ ਦੇ ਵਿੱਚ, ਤੇਲ ਤੇਲ ਪਾਣੀ ਪੂਰਾ ਚੈੱਕ ਕਰਕੇ। ਉਧਰ ਫੋਰ ਸਟ੍ਰੋਕ ਇੰਜਣ ਜਿਹੜਾ ਨਵਾਂ ਆ, ਉਹਦੇ ਵਿੱਚ ਟੂਟੀ ਆਇਲ ਪਾ ਕੇ ਬੰਦੇ ਰੈਡੀ ਹੋ ਉਧਰ ਕਰਕੇ ਹੁਣ ਉਧਰ ਬੋਟ ਤੇ ਜਾ ਰਹੇ ਆ ਦਰਿਆ ਦੇ ਵਿੱਚ, ਜਿੱਥੇ ਛੇ ਸੱਤ ਬਾਈਕਾਂ ਆ ਜਿਨ੍ਹਾਂ ਦੇ ਵਿੱਚ ਕੁਝ ਨਹੀਂ ਹਜੇ ਤੱਕ ਪਹੁੰਚਿਆ, ਉਧਰ ਨੂੰ ਪਾਸੇ ਨੂੰ ਜਾ ਰਹੇ ਆ। ਮੇਰੇ ਨਾਲ ਹਰਪ੍ਰੀਤ ਭਾਜੀ ਆਪਣੇ ਨਾਲ ਆ ਤੇ ਨਾਲ ਜਾ ਰਹੇ ਆ। ਏਦਾਂ ਬੰਨ ਟੁੱਟ ਕੇ ਇਧਰੋਂ ਫਸਲਾਂ ਨੂੰ ਪਏ ਆ। ਪਹਿਲਾਂ ਮੇਨ ਬੰਨ ਉਧਰੋਂ ਟੁੱਟਿਆ ਤੇ ਤੇ ਆਹ ਮੇਨ ਬੰਨ ਟੁੱਟਿਆ ਤੇ ਮੇਨ ਇਧਰੋਂ ਆ ਜਿਹੜਾ ਬੰਨ ਟੁੱਟ ਕੇ, ਇਹ ਜਿਹੜਾ ਇਧਰੋਂ ਟੁੱਟ ਕੇ ਜਿਹੜਾ ਫਸਲਾਂ 'ਚ ਇਧਰੋਂ ਆਹ ਬੰਨ ਟੁੱਟਿਆ, ਪਲੇ 'ਚ ਫਸ ਗਈਆਂ ਸਾਰਾ।